ਸਿੰਗਰ ਸਿੱਧੂ ਮੂਸੇਵਾਲਾ। ਇਹ ਜਿਹੜਾ ਗੇਟ ਹੈਗਾ ਪਿੰਕ ਸਿਟੀ ਦਾ ਲਾਸਟ ਗੇਟ ਆ। ਸੂਰਿਆਵੰਸ਼ਮ ਅਮਿਤਾਭ ਬੱਚਨ ਦੀ ਫਿਲਮ ਆਈ ਸੀ, ਪੁਰਾਣਾ ਜੈਪੁਰ ਸ਼ੁਰੂ ਹੋ ਜਾਂਦਾ ਵਾ ਸਲਮਾਨ ਖਾਨ ਦੇ ਐ ਹੈਰੀ ਪੋਟਰ। ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਨਵਾਂ ਦਿਨ ਤੇ ਨਵੀਂ ਵੀਡੀਓ। ਤੇ ਅੱਜ ਆਪਾਂ ਕੱਲ੍ਹ ਵਾਲੇ ਵਲੌਗ 'ਚ ਆਪਾਂ ਤੁਹਾਨੂੰ ਦਿਖਾਇਆ ਸੀ ਹਵਾ ਮਹਿਲ, ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਮੌਜ ਮਹਿਲ ਤੇ ਉਹਦੇ ਬਾਰੇ ਦੇਵਾਂਗੇ ਜਾਣਕਾਰੀ। ਬਹੁਤ ਪੁਰਾਣੀਆਂ ਜਿਹੜੀਆਂ ਇੱਥੇ ਬਿਲਡਿੰਗਾਂ ਮੌਜੂਦ ਆ ਸ਼ਹਿਰ ਦੇ ਵਿੱਚ, ਦੇਖਣਯੋਗ ਸ਼ਹਿਰ ਆ। ਜੇ ਕਦੇ ਤੁਹਾਡਾ ਟ੍ਰਿਪ ਬਣਦਾ ਵਾ ਜੈਪੁਰ ਆਉਣ ਦਾ ਤਾਂ ਘੱਟੋ ਘੱਟ 4-5 ਦਿਨ ਤੁਹਾਨੂੰ ਖੁੱਲ੍ਹੇ ਚਾਹੀਦੇ ਆਰਾਮ ਦੇ ਨਾਲ ਦੇਖਣ ਨੂੰ ਸ਼ਹਿਰ ਵਾਸਤੇ। ਜੇਕਰ ਤੁਸੀਂ ਹਵਾ ਮਹਿਲ ਦੇ ਵਿੱਚੋਂ ਤੇ ਜੇ ਮੌਜ ਮਹਿਲ ਆਉਣਾ ਤਾਂ ਤੁਹਾਨੂੰ ਤਕਰੀਬਨ 1.5-2 ਕਿਲੋਮੀਟਰ ਜਿਹੜਾ ਤੁਹਾਨੂੰ ਮੌਜ ਮਹਿਲ ਪਊਗਾ, ਤੇ ਜੇ ਹਵਾ ਮਹਿਲ ਤੋਂ ਤੁਸੀਂ ਜਾਣਾ ਜਲ ਮਹਿਲ ਤਾਂ ਉਹ ਤੁਹਾਨੂੰ 5 ਕਿਲੋਮੀਟਰ ਜਿਹੜਾ ਪਊਗਾ ਹਵਾ ਮਹਿਲ ਤੋਂ। ਰਾਜਾ ਸਵਾਈ ਮਾਨ ਸਿੰਘ ਦੇ ਆਉਣ ਦੀ ਖੁਸ਼ੀ ਦੇ ਵਿੱਚ ਜਿਹੜਾ ਇਹ ਰੰਗ ਕੀਤਾ ਸੀ ਗੁਲਾਬੀ, ਤੇ ਹੁਣ ਜਿਹੜਾ ਹਰ ਸਾਲ ਇਹ ਸਰਕਾਰ ਜਿਹੜੀ ਗੁਲਾਬੀ ਰੰਗ ਪਿੰਕ ਜਿਹੜਾ ਇਹਨੂੰ ਰੰਗ ਕਰਦੀ ਹੈ ਜੈਪੁਰ ਨੂੰ, ਇਸੇ ਕਰਕੇ ਜਿਹੜਾ ਇਹਨੂੰ ਪਿੰਕ ਸਿਟੀ ਦਾ ਨਾਮ ਜਿਹੜਾ ਜਾਣਿਆ ਜਾਂਦਾ ਜੈਪੁਰ ਸ਼ਹਿਰ। ਇਹ ਜਿਹੜਾ ਗੇਟ ਹੈਗਾ ਪਿੰਕ ਸਿਟੀ ਦਾ ਲਾਸਟ ਗੇਟ ਆ। ਇਸ ਤੋਂ ਅੱਗੇ ਜਿਹੜਾ ਮੰਨ ਲਓ ਇਸ ਸਾਈਡ ਨੂੰ ਸ਼ਹਿਰ ਤੋਂ ਬਾਹਰ ਕਲਰ ਜਿਹੜੇ ਅੱਡ ਅੱਡ ਕੀਤੇ ਹੋਏ, ਤੇ ਜਦੋਂ ਆਪਾਂ ਐਂਟਰੀ ਕਰਦੇ ਅੰਦਰ ਤੁਹਾਨੂੰ ਪਿੰਕ ਸਿਟੀ ਮਿਲੂਗੀ, ਪਿੰਕ ਰੰਗ ਦੇ ਮਤਲਬ ਇਮਾਰਤਾਂ ਮਿਲਣਗੀਆਂ। ਇੱਧਰਲੇ ਪਾਸੇ ਨੂੰ ਜਿਹੜਾ ਪੁਰਾਣਾ ਜੈਪੁਰ ਸ਼ੁਰੂ ਹੋ ਜਾਂਦਾ ਵਾ, ਹਾਂ, ਰੰਗ ਬਰੰਗੀਆਂ ਇਮਾਰਤਾਂ ਤੁਹਾਨੂੰ ਦਿਸਣਗੀਆਂ, ਤੇ ਜਿਹੜੀਆਂ ਪਿੰਕ ਦਿਸਣਗੀਆਂ ਉਹ ਤੁਹਾਨੂੰ ਦੱਸਿਆ ਬਈ ਉਹ ਗੇਟ ਦੇ ਅੰਦਰਲੇ ਪਾਸੇ ਆ।
ਜਿਵੇਂ ਰੰਗ ਬਰੰਗੀਆਂ ਇਮਾਰਤਾਂ
ये 300-500 का टिकट है।
ਅੱਛਾ,
300 में 4 एक्टिविटी आएगी, वैक्स म्यूजियम आएगा, मिरर में infinity room horror house. ये 4 एक्टिविटी देखते हो 300 का टिकट है पर पर्सन।
ਠੀਕ ਆ।
इन चारों के साथ में 3 चीज़ और ऐड करते हो, 12D cinema, 3D gallery, vortex tunnel. ये 7 एक्टिविटी देखते हो 500 का टिकट है, 4 देखते हो 300 का टिकट है। अगर VR add करते हो तो 700 में 8 एक्टिविटी आएगी।
ਉਰੇ ਆਇਓ, ਅਸੀਂ ਵੇਖਣੀਆਂ ਮੰਨ ਲਾ ਚਾਰ ਚੀਜ਼ਾਂ, ਤੇ ਇਸੇ ਕਰਕੇ ਅਸੀਂ ਤਿੰਨ ਟਿਕਟਾਂ ਲਵਾਂਗੇ।
और ऊपर
ਤਿੰਨ ਟਿਕਟਾਂ ਹੋ ਗਈਆਂ।
चार लोग हैं। हाँ, 1200 या 2000 होगा। ये लीजिए आपका चेंज, यहाँ से फर्स्ट फ्लोर चलो अंदर।
ਓਕੇ, ਫਸਟ ਫਲੋਰ ਆ ਜਾ ਬਈ, ਓਏ ਆ ਜਾਓ, ਚੱਕਾ
ਮੈਨੂੰ ਫਿਲਮ ਦੇਖਤੇ ਦੇਖਤੇ ਆਈਸਕ੍ਰੀਮ ਖਾਣੀ ਆ।
ਆ ਜਾਓ। ਫਸਟ ਫਲੋਰ ਤੇ ਚੱਲੇ ਆ, ਆ ਜਾਓ।
ਆਪਾਂ ਆ ਗਏ ਫਸਟ ਫਲੋਰ ਤੇ ਵੈਕਸ ਮਿਊਜ਼ੀਅਮ ਦੇ, ਤੇ ਇੱਥੇ ਜਿਹੜਾ ਸਵਾਗਤ ਕਰਦੇ ਆ ਤੇ ਅੱਗੇ ਫੋਟੋਆਂ ਦਿਖਾਉਣੇ ਆ। ਆਹ ਹੈਗਾ ਦਲਾਈ ਲਾਮਾ, ਤੇ ਇਹ ਜਿਹੜੀਆਂ ਸਾਰੀਆਂ ਮੋਮ ਦੀਆਂ ਜਿਹੜੀਆਂ ਮੂਰਤੀਆਂ ਬਣੀਆਂ ਹੋਈਆਂ, ਤੇ ਆਹ ਹੈਗਾ ਜਿਹੜੇ ਸਲਮਾਨ ਖਾਨ ਦੀ ਬਣਾਈ ਹੋਈ ਹੈ ਜਿਹੜੀ ਇੱਥੇ ਸਟੈਚੂ ਬਣਾਇਆ ਹੋਇਆ ਵਾ, ਤੇ ਇਹਨੂੰ ਹੱਥ ਲਾਉਣ ਤੋਂ ਬਿਲਕੁਲ ਕਹਿੰਦੇ ਮਨਾ ਵਾ। ਆਹ ਹੈਗਾ ਬਾਲੀਵੁੱਡ ਫਿਲਮ, ਹਾਲੀਵੁੱਡ ਫਿਲਮਾਂ ਦਾ ਜਿਹੜਾ ਹੈਰੀ ਪੋਟਰ, ਤੇ ਆਹ ਵੀ ਜਿਹੜਾ ਹਾਲੀਵੁੱਡ ਫਿਲਮਾਂ ਦਾ ਜਿਹੜਾ ਐਕਟਰ ਆ ਬਹੁਤ। ਤੇ ਗਾਂਹ ਤੁਹਾਨੂੰ ਆਪਾਂ ਦਿਖਾਉਣੇ ਆ ਜੈਕੀ ਚੈਨ। ਆਹ ਜਿਹੜਾ ਹੈਗਾ ਜੈਕੀ ਚੈਨ, ਇਹ ਵੀ ਜਿਹੜਾ ਹਾਲੀਵੁੱਡ ਫਿਲਮਾਂ ਦਾ ਮਸ਼ਹੂਰ ਐਕਟਰ ਜੈਕੀ ਚੈਨ।
ਤੇ ਨਾਲੇ ਤੁਹਾਨੂੰ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਅਗਲੇ ਪਾਸੇ, ਇਹ ਹੈਗਾ ਰਜਨੀਕਾਂਤ, ਤੇ ਸਾਊਥ ਫਿਲਮਾਂ ਦਾ ਤੇ ਬਾਲੀਵੁੱਡ ਫਿਲਮਾਂ ਦਾ ਜਿਹੜਾ ਐਕਟਰ ਆ ਰਜਨੀਕਾਂਤ। ਤੇ ਇਹ ਵੀ ਜਿਹੜਾ ਆਹ ਤੁਸੀਂ ਦੇਖ ਰਹੇ ਹੋ, ਇਹ ਵੀ ਮਤਲਬ ਹਾਲੀਵੁੱਡ ਫਿਲਮਾਂ ਦਾ ਐਕਟਰ ਆ, ਬਹੁਤ ਵਧੀਆ। ਇਹ ਵੀ ਜਿਹੜੀ ਮੋਮ ਦੀ ਜਿਹੜੀ ਇਹਦੀ ਬਣਾਇਆ ਹੋਇਆ ਸਟੈਚੂ, ਤੇ ਹੱਥ ਲਾਉਣਾ ਬਿਲਕੁਲ ਜਿਹੜਾ ਮਨ੍ਹਾ ਵਾ ਇਹਨਾਂ ਨੂੰ। ਤੇ ਆਹ ਕਮੇਡੀ ਕਲਾਕਾਰ ਇੱਧਰਲੇ ਪਾਸੇ ਜਿਹੜਾ ਖੜ੍ਹਾ ਸੀ। ਤੇ ਆਹ ਹੈਗਾ ਫੁੱਟਬਾਲ ਦਾ ਕਿੰਗ ਮੈਸੀ, ਤੇ ਇਹਦਾ ਵੀ ਜਿਹੜਾ ਸਟੈਚੂ ਇੱਥੇ ਬਣਾਇਆ ਹੋਇਆ ਵਾ, ਫੋਟੋ ਤੁਸੀਂ ਖਿਚਾ ਸਕਦੇ ਹੋ। ਤੇ ਆਹ ਜਿਹੜਾ ਕਮੇਡੀ ਕਲਾਕਾਰ ਆ ਜਿਹੜਾ ਹਾਲੀਵੁੱਡ ਦਾ, ਅੱਜ ਦੀ ਇੱਧਰ ਫੋਟੋ ਬਣਾਈ ਹੋਈ ਆ। ਤੇ ਇੱਕ ਹੋਰ ਸਿੱਧੂ ਮੂਸੇਵਾਲੇ ਦੀ ਵੀ ਬਣੀ ਹੋਈ ਆ, ਉਹ ਵੀ ਤੁਹਾਨੂੰ ਆਪਾਂ ਫੋਟੋ ਵਿਖਾਵਾਂਗੇ। ਤੇ ਇੱਧਰਲੇ ਪਾਸੇ ਆ ਗਿਆ ਮਾਈਕਲ ਜੈਕਸਨ, ਤੇ ਇਹਦੀ ਜਿਹੜੇ ਸਟੈਚੂ ਇਹ ਵੀ ਜਿਹੜਾ ਇੱਥੇ ਬਣਿਆ ਹੋਇਆ ਵਾ। ਤੇ ਨਾਲ ਹੀ ਜਿਹੜਾ ਮੋਦੀ ਦਾ ਵੀ ਬਣਿਆ ਹੋਇਆ, ਪਰ ਉਹ ਆਪਾਂ ਵਿਖਾਇਆ ਨਹੀਂ। ਆਹ ਹੈਗਾ ਅਬਦੁਲ ਕਲਾਮ ਦਾ, ਜਿਹੜਾ ਆਪਣਾ ਭਾਰਤ ਦਾ ਰਾਸ਼ਟਰਪਤੀ ਸੀ ਅਬਦੁਲ ਕਲਾਮ। ਤੇ ਇੱਧਰਲੇ ਪਾਸੇ ਹੈਗਾ ਮਹਾਤਮਾ ਗਾਂਧੀ, ਇਹਦਾ ਵੀ ਜਿਹੜਾ ਸਟੈਚੂ ਇੱਥੇ ਬਣਿਆ ਹੋਇਆ ਵਾ। ਹੁਣ ਤੁਹਾਨੂੰ ਆਪਾਂ ਦਿਖਾਉਣੇ ਸਿੱਧੂ ਮੂਸੇਵਾਲੇ ਦਾ ਸਟੈਚੂ। ਵੈਸੇ ਬਣਾਇਆ ਪਰ ਉਹ ਗੱਲ ਨਹੀਂ ਬਣੀ ਜਿਵੇਂ ਦੀ ਉਹਦੀ ਫੋਟੋ ਆ, ਤੇ ਪਰ ਵੈਸੇ ਇਹਨਾਂ ਦੇ ਹਿਸਾਬ ਨਾਲ ਇਹਨਾਂ ਨੇ ਜਿਹੜਾ ਇਹ ਸਿੱਧੂ ਮੂਸੇਵਾਲੇ ਦਾ ਜਿਹੜੇ ਸਟੈਚੂ ਇੱਥੇ ਬਣਾ ਕੇ ਰੱਖਿਆ ਹੋਇਆ ਵਾ। ਆਪਾਂ ਆ ਗਏ ਹਾਂ ਭੂਲ ਭੁਲੱਈਏ ਦੇ ਵਿੱਚ, ਇੱਥੇ ਸ਼ੀਸ਼ੇ ਲੱਗੇ ਹੋਏ ਆ ਤੇ ਵੇਖ ਕੇ ਲੰਘਣਾ, ਜਿਹੜਾ ਗੇਟ ਬਣਿਆ ਹੋਇਆ ਵੈਦੀ ਇਹਦੇ ਜਿਹੜਾ। ਤੇ ਬਾਕੀ ਇੱਥੇ ਨਾ ਇੱਕ ਭੂਤ ਬੰਗਲਾ ਵੀ ਹੈਗਾ, ਤੇ ਉੱਥੋਂ ਦੀ ਇਹ ਜਿਹੜੀ ਵੀਡੀਓ ਨਹੀਂ ਬਣਾਉਣ ਦਿੰਦੇ ਗੇ, ਤੇ ਇਸੇ ਕਰਕੇ ਆਪਾਂ ਤੁਹਾਨੂੰ ਉਹ ਦਿਖਾਇਆ ਵੀ ਨਹੀਂ, ਕਿਉਂਕਿ ਬੱਚਿਆਂ ਨੂੰ ਵੀ ਨਹੀਂ ਜਾਣ ਦਿੰਦੇ ਗੇ, ਜ਼ਿਆਦਾ ਹੈਗਾ ਡਰਾਵਣੇ, ਉਹ ਭੂਤਾਂ ਭਾਤਾਂ ਜਿਹੜੀਆਂ ਇੱਕ ਦੂਜੇ ਦੇ ਉੱਤੇ ਡਿੱਗਦੀਆਂ ਵੀ ਆ। ਤੇ ਉਹ ਆਪਾਂ ਤੁਹਾਨੂੰ ਇਸੇ ਕਰਕੇ ਨਹੀਂ ਦਿਖਾਇਆ ਕਿਉਂਕਿ ਇਹ ਅਲਾਓ ਨਹੀਂ ਕਰਦੇ ਗੇ, ਉਹ ਜ਼ਿਆਦਾ ਖਤਰਨਾਕ ਲੱਗਦਾ ਵਾ।
ਇਧਰੋਂ ਬੰਦ ਆ, ਇਧਰੋਂ ਹੀ ਬੰਦ ਆ।
ਕਿਤੇ ਵੜ ਜਾ।
ਲੈ ਦੱਸ, ਇੰਨੇ ਕਿੱਥੇ ਮਾੜੇ ਖਿਡਾਰੀ ਆਪਾਂ। ਆ ਜਾਓ, ਆ ਜਾਓ, ਆ ਜਾਓ। ਨਹੀਂ ਹੈ ਨਹੀਂ, ਹੈ ਨਹੀਂ, ਕੁਛ ਨਹੀਂਗਾ। ਆ ਜਾਓ, ਇਹ ਤਾਂ ਆਰਾਮਦਾਰੀ ਵਾਲਾ ਕੰਮ ਹੀ ਆ। ਇੱਧਰ ਵੇਖ ਕੇ, ਇੱਧਰ ਬੰਦ ਆ। ਆਹ ਕਿਵੇਂ ਆਉਂਦੇ ਸ਼ਕਤੀਮਾਨ ਜੇ ਬਣੇ ਯਾਰ।
ਅੱਜ ਤੇ ਤੇਰੇ ਆਸਰੇ ਆ ਭਰਾਵਾ।
ਲੈ।
ਬਾਈ, ਬਾਈ, ਬਾਈ ਨੂੰ ਫੜ ਲੈ।
ਆ ਵੇ, ਇੱਧਰ ਵੀ ਬੰਦ ਆ। ਐਗਜ਼ਿਟ, ਐਗਜ਼ਿਟ ਇੱਧਰ ਹੀ ਆ।
ਪਤਾ ਨਹੀਂ ਹੁਣ।
ਮੈਂ ਵੇਖ ਕੇ ਆਉਣਾ। ਇੱਧਰ, ਇੱਧਰ। ਆ ਜਾਓ, ਆ ਜਾਓ।
ਆ ਹੈਗਾ ਜਿਹੜਾ ਰਾਜ ਪੈਲਸ, ਇੱਥੇ ਸੂਰਿਆਵੰਸ਼ਮ ਫਿਲਮ ਦੀ ਜਿਹੜੀ ਅਮਿਤਾਭ ਬੱਚਨ ਦੀ ਫਿਲਮ ਤੇ ਉਹਦੀ ਇਹਦੀ ਇੱਥੇ ਜਿਹੜੀ ਸ਼ੂਟਿੰਗ ਹੋਈ ਸੀ ਇਸ ਜੈਪੁਰ ਸ਼ਹਿਰ ਦੇ ਵਿੱਚ। ਆਪਾਂ ਤੁਹਾਨੂੰ ਦਿਖਾਇਆ ਮੌਜ ਮਹਿਲ, ਤੇ ਉਹਦੇ ਵਿੱਚ ਆਪਾਂ ਜਿਹੜੇ ਚਾਰ ਆਈਟਮਾਂ ਵੇਖੀਆਂ ਸੀਗੀਆਂ, ਫਿਲਮਾਂ ਫੁਲਮਾਂ ਜਿਹੜੀਆਂ, ਐਵੇਂ ਤਾਂ ਸਿਨੇਮਾ ਵੀ ਸੀ ਪਰ ਉਹ ਨਹੀਂ ਆਪਾਂ ਵੇਖਿਆ ਵਾ। ਤੇ ਆਪਾਂ ਚਾਰ ਕੁ ਆਈਟਮਾਂ ਵੇਖੀਆਂ, 300-300 ਰੁਪਏ ਵਾਲੀ ਜਿਹੜੀ ਟਿਕਟ ਕਰਵਾਈ ਸੀਗੀ। ਸੋ ਅੱਜ ਦਾ ਵਲੌਗ ਜਿਹੜਾ ਆਪਣਾ ਇੱਥੇ ਸਮਾਪਤ ਆ।